ਦਾਰੂ ਤੇ ਨਾਲ ਜੱਟ ਦੇ ਕਬਰਾਂ ਨੂੰ ਜਾਊ।
ਵੇ ਬੁੜਿਆ, ਮੇਰੀ ਗੱਲ ਸੁਣ ਲੈ, ਐਰਕੀ ਨਾ ਲੋਹੜੀ ਤੇ ਮੈਨੂੰ ਨਵਾਂ ਸੂਟ ਚਾਹੀਦਾ ਈ, ਤੇ ਮੈਂ ਨਾ ਤੈਨੂੰ 2 ਮਹੀਨੇ ਪਹਿਲਾਂ ਹੀ ਦੱਸਤਾ ਈ, ਫੇਰ ਨਾ ਕਹੀਂ ਦੱਸਿਆ ਨਹੀਂ।
ਤੇਰੇ ਸਾਲੇ ਦੀਏ, ਭਾਵੇਂ ਨਵਾਂ ਸੂਟ ਪਾ ਲਾ, ਭਾਵੇਂ ਪੁਰਾਣਾ ਸੂਟ ਪਾ ਲਾ, ਲੱਗਣਾ ਤੂੰ ਚੜੇਲ ਹੀ ਆ। ਦੱਸ ਫਿਰ ਨਵੇਂ ਸੂਟ ਤੇ ਪੈਸੇ ਕਿਉਂ ਫੂਕਣੇ?
ਨਾ ਆ ਮੇਰੀ ਸੌਂਕਣ ਦਾਰੂ ਤੇ ਰੋਜ਼ ਆ ਜਾਂਦੀ ਆ, ਕੀ ਗੱਲ ਆ, ਮੇਰੇ ਲਈ ਇੱਕ ਸੂਟ ਨਹੀਂ ਆ ਸਕਦਾ?
ਉਹ ਤੂੰ ਤਾਂ ਸ਼ੁਕਰ ਕਰ ਦਾਰੂ ਦੇ ਕਰਕੇ ਇੱਥੇ ਆ।
ਦਾਰੂ ਕਰਕੇ? ਵੇ ਬੁੜਿਆ, ਕੀ ਭਕਾਈ ਮਾਰੀ ਜਾਨਾ ਆ?
ਉਹ ਜਿਹੋ ਜੀ ਤੇਰੀ ਸ਼ਕਲ ਆ ਨਾ, ਸੋਫੀ ਬੰਦਾ ਤੈਨੂੰ ਘਰ ਵੀ ਨਹੀਂ ਰੱਖ ਸਕਦਾ।
ਹਾਏ ਰੱਬਾ, ਹੁਣ ਕੌਣ ਸੁਣੂਗਾ ਮੇਰੀ? ਆ ਸ਼ਰਾਬੀ ਮੇਰੇ ਪੱਲੇ ਪੈ ਗਿਆ ਬੁੱਢਾ।
ਉਹ ਬੀਬਾ, ਬਾਬੇ ਸੁਣਨਗੇ ਤੇਰੀ।
ਬਾਬਾ ਜੀ, ਬਾਬਾ ਜੀ, ਮੈਂ ਬਹੁਤ ਤੰਗ ਆ, ਬਹੁਤ ਤੰਗ ਆ ਮੈਂ।
ਉਹ ਬੀਬਾ, ਖੁੱਲ ਕੇ ਦੱਸ ਗੱਲ, 150 ਸਾਲ ਪਹਾੜਾਂ ਦੀ ਤਪੱਸਿਆ ਕੀਤੀ, ਤੇਰਾ ਹੁਣੇ ਕਰ ਦਾਂਗੇ ਹੱਲ।
ਮੇਰੇ ਲਈ ਲੋਹੜੀ ਤੇ ਮੈਨੂੰ ਇੱਕ ਸੂਟ ਹੀ ਸਵਾ ਦੇ, ਇਹ ਮੇਰਾ ਕੋਈ ਕੰਮ ਨਹੀਂ ਜੇ ਕਰਦਾ, ਮੇਰੀ ਕੋਈ ਗੱਲ ਨਹੀਂ ਜੇ ਮੰਨਦਾ।
ਅੱਛਾ ਬੀਬਾ, ਆ ਮਸਲਾ ਤਾਂ ਬਹੁਤ ਭਾਰੀ ਆ।
ਬਾਬਾ ਜੀ, ਹੁਣ ਤੁਸੀਂ ਕੋਈ ਹੱਲ ਕੱਢੋ ਵੀ।
ਉਹ ਕਰਨਾ ਕੀ ਆ ਬੀਬਾ, ਆਪਣੇ ਬੰਦੇ ਨੂੰ ਤਲਾਕ ਦੇ, ਬਾਬੇ ਦੇ ਨਾਲ ਚੱਲ, ਸੂਟ ਤੈਨੂੰ ਬਾਬੇ ਦਵਾ ਦੇਣਗੇ।
ਲੁੱਚਾ ਬਾਬਾ, ਢੋਂਗੀ ਬਾਬਾ, ਠਹਿਰ ਜਾ ਤੇਰਾ, ਤੈਨੂੰ ਤੇ ਮੈਂ ਦੱਸਦੀ ਆ, ਠਹਿਰ ਜਾ ਜਰਾ ਤੂੰ।
ਭੱਜ ਲਾ ਬਾਬਾ।